Guru Nanak Dev Ji ਆਪਣੀ ਦੂਸਰੀ Udasi ਸਮੇਂ ਸਿਰਸੇ ਪਹੁੰਚ ਜਾਂਦੇ ਹਨ ਤੇ ਉੱਥੇ ਮੁਸਲਮਾਨ ਫਕੀਰਾਂ ਦਾ ਭਾਰੀ ਮੇਲਾ ਲੱਗਾ ਹੁੰਦਾ ਹੈ। ਗੁਰੂ ਜੀ ਦੇ ਪਹਿਰਾਵੇ ਤੇ ਸ਼ਬਦ ਉਚਾਰਨ ਨੂੰ ਦੇਖ ਕੇ ਉੱਥੋਂ ਦੇ ਫਕੀਰ ਉਹਨਾਂ ਦੇ ਕੋਲ ਆ ਕੇ ਬੈਠ ਜਾਂਦੇ ਹਨ ਤੇ ਗੁਰੂ ਸਾਹਿਬ ਨੂੰ ਉਹਨਾਂ ਦੀ ਪੀਰੀ ਸਿੱਧ ਕਰਨ ਲਈ ਕਹਿ ਦਿੰਦੇ ਹਨ ਤੇ ਕਹਿੰਦੇ ਹਨ ਕਿ ਉਹਨਾਂ ਦਾ ਪੀਰ ਤੇ ਆਸਮਾਨ ਤੋਂ ਘੋੜੇ ਉਤਾਰ ਦਿੰਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ ਕਿ ਇਹ ਸਭ ਕਰਨ ਵਾਲਾ ਅਕਾਲ ਪੁਰਖ ਹੈ। ਹਾਂ, ਪਰ ਉਹਨਾਂ ਦਾ ਪੀਰ ਅਗਰ ਇੰਨਾ ਹੀ ਕੁਝ ਕਰ ਸਕਦਾ ਹੈ ਤੇ ਉਹ ਆਪਣੇ ਪੀਰ ਦੀ ਫਕੀਰੀ ਸਿੱਧ ਕਰਨ। ਉਹ ਸਭ ਇੱਕ ਖੁੱਲ੍ਹੀ ਥਾਂ ਤੇ ਚੱਲ ਜਾਂਦੇ ਤੇ ਉਹ ਪੀਰ ਅੱਧਾ ਘੰਟਾ ਕਲਮਾ ਪੜ੍ਹਦਾ ਹੈ, ਪਰ ਕੁਝ ਨਾ ਹੋਇਆ। ਉਹ ਸ਼ਰਮਿੰਦਾ ਵੀ ਹੁੰਦਾ ਹੈ, ਪਰ ਉਸ ਵਿੱਚ ਹੰਕਾਰ ਅਜੇ ਵੀ ਸੀ। ਉਹ ਗੁਰੂ ਸਾਹਿਬ ਨੂੰ ਸਿੱਧ ਕਰਨਾ ਚਾਹੁੰਦਾ ਸੀ ਤੇ ਉਸਨੇ ਗੁਰੂ ਸਾਹਿਬ ਨੂੰ 40 ਦਿਨ ਤਪ ਕਰਨ ਲਈ ਕਿਹਾ। ਗੁਰੂ ਸਾਹਿਬ ਤੇ ਤਿੰਨ ਹੋਰ ਪੀਰ ਆਪੋ ਆਪਣੇ ਭੋਰੇ ਵਿੱਚ ਚਲੇ ਜਾਂਦੇ ਹਨ ਤੇ ਗੁਰੂ ਸਾਹਿਬ ਭਗਤੀ ਵਿੱਚ ਲੀਨ ਹੋ ਜਾਂਦੇ ਹਨ। ਗੁਰੂ ਜੀ ਭੋਰੇ ਅੰਦਰ ਬੈਠੇ ਅਕਾਲ ਪੁਰਖ ਨੂੰ ਯਾਦ ਕਰ ਰਹੇ ਹੁੰਦੇ ਹਨ ਤੇ ਅਕਾਲ ਪੁਰਖ ਦੀਆਂ ਸ਼ਕਤੀਆਂ ਪ੍ਰਗਟ ਹੋ ਜਾਂਦੀਆਂ ਹਨ। ਇਹ ਸ਼ਕਤੀਆਂ ਦੇਖ ਕੇ ਉਹ ਪੀਰ ਘਬਰਾ ਜਾਂਦੇ ਹਨ ਤੇ ਭੋਰੇ ਵਿੱਚੋਂ ਬਾਹਰ ਆ ਜਾਂਦੇ ਹਨ। 40 ਦਿਨਾਂ ਬਾਅਦ ਜਦੋਂ ਗੁਰੂ ਜੀ ਬਾਹਰ ਆਉਂਦੇ ਹਨ ਤੇ ਉਹ ਪੀਰ ਗੁਰੂ ਸਾਹਿਬ ਦੇ ਚਰਨੀਂ ਪੈ ਜਾਂਦੇ ਹਨ ਤੇ ਅੱਜ ਇਸ ਜਗ੍ਹਾ ਤੇ ਗੁਰਦੁਆਰਾ ਕਿੱਲਾ ਸਾਹਿਬ ਸੁਸ਼ੋਭਿਤ ਹੈ।